ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੁਪਹਿਰ ਦਾ ਸਮਾਂ ਹੋ ਗਿਆ ਜੀ। ਹੁਣ ਦੁਪਹਿਰ ਦੀ ਚਾਹ ਪਾਣੀ ਬਣਾਉਣ ਲੱਗੇ ਆ। ਅੱਜ ਹੋ ਸਕਦਾ ਜੀ ਮਸ਼ੀਨ ਵੀ ਲੱਗੇ, ਜੀਰੀ ਵੱਢਣ ਵਾਲੀ ਹੋਈ ਪਈ ਆ, ਪੱਕੀ ਹੋਈ ਆ। ਕੁਛ ਮੌਸਮ ਨੂੰ ਦੇਖਦੇ ਹੋਏ ਇੱਦਾਂ ਲੱਗਦਾ ਵੀ ਵਢਾਈ ਲਈਏ ਤਾਂ ਚੰਗਾ, ਜਿਹੜੀ ਫਸਲ ਘਰੇ ਆ ਜਾਵੇ। 2 ਕਿੱਲੇ ਤਾਂ ਪਹਿਲਾਂ ਵਢਾ ਲਏ ਸੀ, ਜਿਹੜੇ ਬਾਕੀ ਦੇ ਰਹਿ ਗਏ ਸੀਗੇ ਉਹ ਹੁਣ ਵਢਾਉਣੇ ਨੇ ਜੀ। ਅੱਜ ਦੇਖਦੇ ਆ ਮਸ਼ੀਨ ਕਦੋਂ ਕੁ ਆਉਂਦੀ ਹੈ। ਦੁਪਹਿਰ ਦੀ ਚਾਹ ਦਾ ਟਾਈਮ ਹੋਇਆ ਵਾ, ਚਾਹ ਧਰ ਲਈ ਆਪਾਂ ਨੇ।
ਬਾਕੀ ਮੰਮੀ ਦੀ ਚਾਹ ਕੱਢ ਲਈ ਆਪਾਂ ਨੇ ਫਿੱਕੀ, ਆਪਣੇ ਵਾਲੇ ਵਿੱਚ ਪਾਤਾ ਮਿੱਠਾ, ਸ਼ੱਕਰ। ਚਾਹ ਅਸੀਂ ਹਮੇਸ਼ਾ ਹੀ ਸ਼ੱਕਰ ਦੀ ਓ ਬਣਾਉਂਦੇ ਹਾਂ, ਚੀਨੀ ਦੀ ਚਾਹ ਸਾਨੂੰ ਨਹੀਂ ਵਧੀਆ ਲੱਗਦੀ। ਹੁਣ ਇਹਨੂੰ ਆਪਾਂ ਦੁਬਾਰੇ ਉਬਾਲੀ ਦੇ ਲਾਂਗੇ ਸ਼ੱਕਰ ਪਾਈ ਦੀ। ਬਾਕੀ ਆ ਕੱਲ੍ਹ, ਪਰਸੋਂ, ਸੌਰੀ, ਪਰਸੋਂ ਵਾਲੀ ਮਹਿੰਦੀ ਦੇਖੋ। ਤੇ ਆਹ ਮੈਂ ਆਪੀ ਲਗਾਈ ਹੈ, ਆਪੀ ਬਸ ਜਿੱਧਰ ਨੂੰ ਵੀ ਚਲੇ ਗਈ ਗੀਪ, ਮਤਲਬ ਉੱਧਰ ਨੂੰ ਹੀ। ਇਹ ਹਲੇ ਹੁਣੇ ਲਾਈ ਸੀ, ਇੱਕ ਅੱਧਾ ਕੁ ਘੰਟਾ ਲਾ ਕੇ ਰੱਖੀ ਜਦੇ ਉਤਾਰਤੀ, ਮੈਨੂੰ ਆਉਂਦੀ ਨਹੀਂ ਲਾਉਣੀ। ਆ ਮੇਰੀ ਭਾਣਜੀ ਲਾ ਕੇ ਗਈ ਸੀ, ਵਧੀਆ। ਹਰਨੂਰ ਸਕੂਲ ਤੋਂ ਆਉਣ ਵਾਲਾ, ਜਦੋਂ ਆਊਗਾ ਉਹ ਫਿਰ ਭੰਗੂ ਸਾਹਿਬ ਦੀ ਮੋਟਰ 'ਤੇ ਰੋਟੀ ਲੈ ਕੇ ਜਾਊਗਾ, ਉਹਦੇ ਕੋਲ ਰੋਟੀ ਭੇਜ ਦਾਂਗੇ ਜੀ। ਬਾਹਰ ਮਸ਼ੀਨ ਵਾਲੇ ਵੀਰਾਂ ਦੀ ਚਾਹ ਬਣ ਰਹੀ ਆ, ਉਹਨਾਂ ਨੂੰ ਚਾਹ ਆਪਾਂ ਮੋਟਰ 'ਤੇ ਭੇਜ ਦਾਂਗੇ ਤੇ ਭੰਗੂ ਸਾਹਿਬ ਦੀ ਰੋਟੀ।
ਬਾਕੀ ਦੀਵਾਲੀ ਦੀ ਸਫਾਈ ਅਸੀਂ ਹਜੇ ਕੋਈ ਨਹੀਂ ਕੀਤੀ ਹੈਗੀ, ਇਕੱਲੇ ਸਟੋਰ ਦੀ ਓ ਕੀਤੀ ਹੈ। ਸਾਰੀਆਂ ਸਫਾਈਆਂ ਸਾਡੀਆਂ ਕਰਨ ਨੂੰ ਪਈਆਂ ਜੀ ਹਲੇ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਰਨੂਰ ਆ ਗਿਆ। ਮਸ਼ੀਨ ਹੁਣ ਆ ਗਈ ਤੇ ਧੁੱਪਾਂ ਵੀ ਅੱਜ ਸੋਹਣੀ ਸੀ। ਸਵੇਰੇ ਤਾਂ ਬੱਦਲਵਾਈ ਹੈਗੀ ਸੀ, ਪਰ ਹੁਣ ਬਹੁਤ ਵਧੀਆ ਮੌਸਮ ਹੋ ਗਿਆ ਸੀਗਾ ਧੁੱਪਾਂ ਵਾਲਾ। ਹੈਗੀ ਤਾਂ ਥੋੜ੍ਹੀ ਥੋੜ੍ਹੀ ਦੇਖੋ ਹਰੀ ਓ ਆ, ਪਰ ਭੰਗੂ ਸਾਹਿਬ ਕਹਿੰਦੇ ਚਲੋ ਜਿਹੜੀ ਮਤਲਬ ਘਰ ਆ ਜਾਵੇ ਫਸਲ, ਉਹੀ ਵਧੀਆ ਹੁੰਦੀ ਹੈ ਜੀ। ਬਾਕੀ ਮੌਸਮ ਦਾ ਘੜੀ 'ਚ ਪਤਾ ਨਹੀਂ ਲੱਗਦਾ ਹੈਗਾ। ਅੱਜ ਆਪਣੀ ਸਾਰੀ ਓ ਜੀਰੀ ਵੱਢੀ ਜਾਊਗੀ। ਬਾਕੀ ਮਸ਼ੀਨ ਵਾਲੇ ਵੀਰਾਂ ਦੇ ਅੱਗੇ ਅੱਗੇ ਵੀ ਸਵੇਰ ਤੋਂ ਫਿਰ ਰਹੇ ਸੀ, ਕਿਉਂਕਿ ਹੋਰ ਵੀ ਕਿਸੇ ਦੀ ਵੱਢਣੀ ਹੁੰਦੀ ਹੈ। ਫਿਰ ਆਏ ਸੀਗੇ, ਤਕਰੀਬਨ ਦੁਪਹਿਰ ਤੋਂ ਬਾਅਦ ਹੀ ਆਏ ਸੀਗੇ ਮਸ਼ੀਨ ਵਾਲੇ ਵੀਰ। ਦੇਖੋ ਪੰਛੀ ਕਿੰਨੇ ਫਿਰ ਰਹੇ ਹੈ, ਕਿੰਨਾ ਸੋਹਣਾ ਲੱਗਦਾ ਵਾਈਟ ਵਾਈਟ। ਦੇਖੋ ਚਿੱਟੇ ਚਿੱਟੇ ਫਿਰਦੇ ਨੇ। ਇਹ ਵੀ ਚੌਲ ਚੁਗਦੇ ਹੋਣਗੇ ਸ਼ਾਇਦ। ਸੂਰਜ ਛਿਪਣ ਵਾਲਾ।
ਬਾਕੀ ਹੁਣ ਕਈ ਦਿਨਾਂ ਤੋਂ ਮੌਸਮ ਬਹੁਤ ਖਰਾਬ ਹੋਇਆ ਹੋਇਆ, ਬੱਦਲ ਰੋਜ਼ ਸਵੇਰੇ ਆ ਜਾਂਦਾ। 3-4 ਦਿਨਾਂ ਤੋਂ ਲਗਾਤਾਰ ਇਹ ਕਣਮਣ ਕਣੀ ਜਿਹੀ ਹੋਈ ਜਾਂਦੀ ਸੀ ਮੀਂਹ ਦੀ। ਇੱਕ ਦਿਨ ਤਾਂ ਕਾਫੀ ਪੈ ਗਿਆ ਕੱਲ੍ਹ ਤਾਂ। ਸ਼ਾਇਦ ਵੀਡੀਓ ਜਦ ਤੱਕ ਆਵੇ, ਇੱਕ ਦਿਨ ਦੀ ਦੇਰੀ ਨਾਲ ਆਵੇ। ਚਲੋ ਇਹ ਹੋ ਜਾਂਦਾ, ਜਿੰਨੀ ਕੁ ਸਮੇਟ ਲਈਏ ਉਨੀ ਕੁ ਵਧੀਆ ਫਸਲ ਤਾਂ। ਦੇਖੋ, ਕਿਸਾਨਾਂ ਦੀ 6 ਮਹੀਨੇ ਦੀ ਮਿਹਨਤ ਹੁੰਦੀ ਹੈ। ਹਰੇਕ ਕਿਸਾਨ ਦੇਖਦਾ ਵੀ 6 ਮਹੀਨੇ ਮਗਰੋਂ ਉਹਦੀ ਫਸਲ ਚੰਗੀ ਤਰ੍ਹਾਂ ਆ ਜਾਵੇ। ਐਤਕੀ ਪਰ ਬਹੁਤ ਝਾੜ ਘੱਟ ਆ ਜੀ ਅੱਗੇ ਨੂੰ, ਕਿਉਂਕਿ ਮੀਂਹ ਬਹੁਤ ਪੈ ਗਏ, ਮੀਂਹ ਨੇ ਬਹੁਤ ਝਾੜ ਘਟਾ ਤਾ ਜੀਰੀ ਦਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ ਕਿੱਥੇ ਕਿੱਥੇ ਝਾੜ ਘੱਟ ਹੋਇਆ। ਸਾਡੇ ਤਾਂ ਇੱਧਰ ਮਤਲਬ ਅੱਗੇ ਨਾਲੋਂ ਤਾਂ ਕਾਫੀ ਘੱਟ ਆ, ਕਿਉਂਕਿ ਜਿਹੜਾ ਮੀਂਹ ਦਾ ਅਸਰ ਆ ਉਹ ਤਕਰੀਬਨ ਸਾਰੇ ਕਿਤੇ ਹੀ ਹੋਇਆ ਜੀ ਪੰਜਾਬ ਦੇ ਵਿੱਚ। ਮੀਂਹ ਜ਼ਿਆਦਾ ਪੈ ਜਾਂਦਾ ਤਾਂ ਵੀ ਫਸਲ ਨੂੰ ਮਾਰ ਪੈਂਦੀ ਆ, ਮੀਂਹ ਘੱਟ ਪੈ ਜਾਂਦਾ ਤਾਂ ਵੀ ਫਸਲ ਨੂੰ ਮਤਲਬ ਹਾਨੀ ਪਹੁੰਚਾਉਂਦਾ। ਹੁਣ ਇਸ ਤੋਂ ਬਾਅਦ ਖੇਤਾਂ ਨੂੰ ਤਿਆਰ ਕਰਕੇ ਭੰਗੂ ਸਾਹਿਬ ਆਲੂਆਂ ਦੀ ਤਿਆਰੀ ਕਰਨਗੇ, ਫਿਰ ਆਲੂ ਲਾਵਾਂਗੇ ਜੀ ਸਾਰੇ ਖੇਤਾਂ ਵਿੱਚ। ਹਰਨੂਰ ਹੁਣ ਇੱਥੇ ਰੋਟੀ ਲੈ ਕੇ ਆ ਗਿਆ ਸੀਗਾ ਮੋਟਰ 'ਤੇ ਭੰਗੂ ਸਾਹਿਬ ਦੀ। ਹੁਣ ਇੱਥੇ ਆਪਣੇ ਰੋਟੀ ਖਾ ਲੈਣਗੇ ਲੱਸੀ ਨਾਲ।